ਕਾਲ ਜੀ, ਬਲੌਗ ਲਾ ਕੇ ਹਾਜ਼ਰ ਆ ਜੀ। ਆਹ ਦੇਖੋ ਜੀ, ਲਲਹੇੜੀ ਰੋਡ ਚੌਂਕ ਤੇ ਲੇਬਰ ਕਿਵੇਂ ਖੜੀ ਆ। ਇਹ ਉਧਰੋਂ ਅਗਲੇ ਨੇ ਟਰਨ ਕਰਨਾ ਹੁੰਦਾ ਤੇ ਇੱਧਰ ਸਿੱਧਾ ਪੁਲ ਤੋਂ ਕ੍ਰਾਸ ਕਰਨਾ ਹੁੰਦਾ, ਉਹ ਲੰਘ ਜਾਂਦਾ। ਜਿਹੜੇ ਟਰਨ ਕਰਨਾ ਹੁੰਦਾ ਉਹ ਫਸ ਜਾਂਦਾ। ਇਹ ਮੂਹਰੇ ਆ ਕੇ ਖੜ ਜਾਂਦੇ ਨੇ ਤੇ ਲੇਬਰ ਅੱਡਾ ਜਦ ਕਿ ਇੱਧਰ ਬਣਿਆ ਹੋਇਆ ਤੇ ਲੇਬਰ ਦੇ ਵਿੱਚ ਖੜਨਾ ਚਾਹੀਦਾ ਇਹਨਾਂ ਨੂੰ। ਆਹ ਦੇਖੋ ਕਿਵੇਂ ਰਸਤਾ ਰੋਕੀ ਖੜੇ, ਜਿਹਨੇ ਮੁੜਨਾ ਉਹ ਕਿਵੇਂ ਮੁੜੂਗਾ? ਤੇ ਫਿਰ ਚਾਂਸ ਹੁੰਦੇ ਐਕਸੀਡੈਂਟ ਹੁੰਦੇ ਆ। ਐਕਸੀਡੈਂਟ ਹੋਣ ਦਾ ਕਾਰਨ ਇਹੀ ਆ ਤੇ ਇਹ ਲੋਕ ਵਿਚਾਲੇ ਖੜ ਜਾਂਦੇ ਆ ਤੇ ਨਾ ਉਧਰ। ਆ ਦੇਖੋ, ਆ ਦੇਖੋ, ਆ ਗੱਡੀ ਆ ਗਈ, ਇਹਨੇ ਮੁੜਨਾ। ਦੇਖੋ ਧਿਆਨ ਨਾਲ, ਆ ਖੜ ਗਿਆ ਵਿਚਾਲੇ।